ਬਾਈ ਦਸ ਦਿਨ ਦੇ ਵਿੱਚ ਫੇਸਬੁੱਕ ਤੋਂ ਪੈਸੇ ਕਮਾਉਣ ਲਾ ਦੂੰਗਾ, ਤੀਹ ਤੋਂ ਪੰਜਾਹ ਹਜ਼ਾਰ ਰੁਪਏ। ਇੱਕ ਇੱਕ ਸਟੈਪ ਫੋਲੋ ਕਰ ਲਓ। ਜੇ ਇਹ ਚੀਜ਼ ਨਾ ਹੋਈ ਤਾਂ ਮੈਨੂੰ ਲੱਭ ਕੇ ਮੇਰੇ ਜਿੰਨੇ ਮਰਜ਼ੀ ਛਿੱਤਰ ਫੇਰ ਦਿਓ। ਇੱਕ ਇੱਕ ਗੱਲ ਮੇਰੀ ਧਿਆਨ ਨਾਲ ਸੁਣ ਲਓ। ਆਹ ਆਹ ਸੈਟਿੰਗਾਂ ਹੁਣੇ ਫਿੱਟ ਕਰ ਲਓ ਦਸਾਂ ਦਿਨਾਂ ਦੇ ਵਿੱਚ ਜ਼ੀਰੋ ਫੋਲੋਵਰ ਤੋਂ, ਠੀਕ ਹੈ, ਜ਼ੀਰੋ ਫੋਲੋਵਰ ਤੋਂ। ਦੇਖੋ, ਦੋ ਤਰੀਕੇ ਹੁੰਦੇ ਆ, ਜਾਂ ਤਾਂ ਪ੍ਰੋਫਾਈਲ ਤੋਂ ਜਾਂ ਪੇਜ ਤੋਂ, ਠੀਕ ਆ। ਆਪਾਂ ਕਰਨੇ ਆ ਪ੍ਰੋਫਾਈਲ ਤੋਂ। ਪ੍ਰੋਫਾਈਲ ਤੋਂ ਕਿਉਂ, ਇਹ ਵੀ ਤੁਹਾਨੂੰ ਦੱਸ ਦਾਂਗਾ। ਤੁਸੀਂ ਇੱਕ ਨਵੀਂ ਪ੍ਰੋਫਾਈਲ ਬਣਾਉਣੀ ਆ ਅੱਜ, ਰਾਈਟ ਨਾਓ, ਠੀਕ ਹੈ। ਨਵੀਂ ਪ੍ਰੋਫਾਈਲ ਬਣਾਈ, ਜੋ ਤੁਸੀਂ ਪੇਜ ਦਾ ਨਾਂ ਰੱਖਣਾ ਚਾਹੁੰਦੇ ਆ ਆਪਣੀ ਪ੍ਰੋਫਾਈਲ ਦਾ, ਤੁਸੀਂ ਉਹ ਰੱਖ ਲੈਣਾਗਾ। ਫੋਰ ਐਗਜ਼ਾਮਪਲ, ਤੁਸੀਂ ਟੈਕਨੀਕਲੀ ਵੀਡੀਓ ਪਾਉਣੀ ਆ ਕੋਈ, ਹਨਾ, ਮੰਨ ਲਓ ਟੈਕਨੀਕਲੀ ਜਾਂ ਜਨਰਲ ਨੌਲੇਜ ਕੈਟਾਗਰੀ ਇੱਕ ਕੈਟਿਕ ਜਨਰਲ ਨੌਲੇਜ ਜਾਂ ਕੋਈ ਵੀ ਫੈਕਟ ਦੱਸਣੇ ਆ, ਠੀਕ ਆ। ਤਾਂ ਤੁਸੀਂ ਕੀ ਕਰਨਾ, ਜਿਹੜੀ ਆਪਦੀ ਪ੍ਰੋਫਾਈਲ ਬਣਾਈ ਆ, ਤਾਂ ਤੁਸੀਂ ਜਿਹੜੇ ਜਿਵੇਂ ਜੋਤ ਟੀਵੀ ਆ, ਹਨਾ, ਪੰਜਾਬ ਮੇਡ ਆ, ਜਿਹੜੇ ਮੁੰਡੇ ਜਿਹੜੇ ਆਪਣੇ ਕ੍ਰੀਏਟਰ ਟੈਕਨੀਕਲੀ ਵੀਡੀਓ ਜਾਂ ਫੈਕਟ ਦੱਸਦੇ ਆ, ਉਹਨਾਂ ਦੇ ਪੇਜ ਥੱਲੇ ਜਾਣਾਗਾ ਤੁਸੀਂ, ਠੀਕ ਆ। ਜਿਹੜੇ ਉਹਨੂੰ ਲੋਕ ਹਜ਼ਾਰਾਂ ਦੇ ਹਿਸਾਬ ਨਾਲ ਲੋਕ ਕਮੈਂਟ ਕਰਦੇ ਆ ਉਹਨਾਂ ਦੀ ਵੀਡੀਓ ਥੱਲੇ, ਲੱਖਾਂ ਦੇ ਹਿਸਾਬ ਨਾਲ ਲੋਕ ਲਾਈਕ ਕਰਦੇ ਆ, ਹਨਾ, ਤਾਂ ਤੁਸੀਂ ਉਹ ਲੋਕਾਂ ਨੂੰ ਫਰੈਂਡ ਬਣਾਉਣਾਗਾ। ਕਮੈਂਟਾਂ ਦੇ ਵਿੱਚ ਜਾ ਕੇ ਇਕੱਲੇ ਇਕੱਲੇ ਤੋਂ add friend, add friend, add friend ਕਰੀ ਜਾਣਾ। ਜਿਹੜੇ ਲਾਈਕ ਕਰਦੇ ਆ, ਕੋਈ ਵੀ ਪੋਸਟ ਦੇ ਥੱਲੇ ਜਾਓ, ਠੀਕ ਆ, ਲਾਈਕ ਵਾਲੇ ਪਾਸੇ ਦੱਬਿਓ, ਸਾਰੇ ਆ ਜਾਣੇ ਕਿਹਨੇ ਕਿਹਨੇ ਲਾਈਕ ਕੀਤਾ, ਉਹਨੂੰ ਤੁਸੀਂ add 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 friend ਨਹੀਂ ਤੇ ਤੁਸੀਂ ਸੌ ਸੌ ਬੰਦਾ ਐਡ ਕਰੀ ਜਾਣਾ, ਠੀਕ ਆ। ਦਸਾਂ ਦਿਨਾਂ ਦੇ ਵਿੱਚ ਤੁਹਾਨੂੰ ਦੱਸ ਦਿੰਦਾ, ਇਹ ਰਿਐਲਿਟੀ ਇਹ ਕੰਮ ਕਰੂਗੀ। ਦਸਾਂ ਦਿਨਾਂ ਦੇ ਵਿੱਚ ਤੁਸੀਂ ਪੰਜ ਹਜ਼ਾਰ ਫਰੈਂਡ ਲਿਮਟ ਹੁੰਦੀ ਆ, ਤੁਸੀਂ ਇਹ ਕ੍ਰੋਸ ਕਰ ਲੈਣਾਗਾ। ਮੰਨ ਲਓ ਇਹ ਹੋ ਗਈ ਟੈਕਨੀਕਲ ਵਾਲੀ ਚ ਨਾ। ਮੰਨ ਲਓ ਤੁਸੀਂ ਹੈਗਾ ਜੀ ਬਲੌਗ ਬਣਾਉਣੇ ਆ, ਫੈਮਿਲੀ ਵੀਡੀਓ ਜਾਂ ਸ਼ਾਰਟ ਫਿਲਮਾਂ ਬਣਾਉਣੀਆਂ, ਐਜੂਕੇਸ਼ਨਲ ਪਰਪਸ ਜਾਂ ਕੋਈ ਹੋਰ, ਤਾਂ ਜਿਹੜੇ ਵੀ ਲੋਕ ਬਲੌਗ ਬਣਾਉਂਦੇ ਆ, ਕਪਲ ਬਲੌਗ ਬਣਾਉਂਦੇ ਆ ਜਾਂ ਕੋਈ ਮੂਵੀ ਬਣਾਉਂਦੇ ਆ, ਫੈਮਿਲੀ ਮੂਵੀ ਬਣਾਉਂਦੇ ਆ, ਹਨਾ, ਜਿਵੇਂ ਸੈਮੀ ਨਾਥ ਸੀਗੇ ਜਾਂ ਦੇਵਗਨ ਫੈਮਿਲੀ ਆ, ਤਾਂ ਇਸ ਤਰ੍ਹਾਂ ਦੇ ਜਿਹੜੇ ਕ੍ਰੀਏਟਰ ਆ, ਤੁਸੀਂ ਉਹਨਾਂ ਦੀਆਂ ਵੀਡੀਓ ਥੱਲੇ ਜਾਓ, ਜਿੰਨੇ ਵੀ ਲੋਕ ਉਹਨਾਂ ਨੂੰ ਕਮੈਂਟ ਕਰਦੇ ਆ ਉਹਨਾਂ ਨੂੰ ਐਡ ਫਰੈਂਡ ਕਰੋ, ਜਿੰਨੇ ਵੀ ਲੋਕ ਉਹਨਾਂ ਦੀਆਂ ਵੀਡੀਓ ਨੂੰ ਲਾਈਕ ਕਰਦੇ ਉਹਨਾਂ ਨੂੰ ਐਡ ਫਰੈਂਡ ਕਰੋ, ਜੇ ਤੁਸੀਂ ਉਸ ਤਰ੍ਹਾਂ ਦੀਆਂ ਵੀਡੀਓ ਬਣਾਉਣੀਆਂ ਹੈ, ਠੀਕ ਹੈ। ਔਰ ਮਤਲਬ ਜਿਸ ਤਰ੍ਹਾਂ ਦੀ ਆ ਵੀ ਤੁਸੀਂ ਨਿਊਜ਼ ਵਾਲੀਆਂ, ਤੁਸੀਂ ਨਿਊਜ਼ ਦੱਸਣਾ ਪਸੰਦ ਕਰਦੇ ਆ, ਸੋਸ਼ਲੀ ਕੀ ਹੋ ਰਿਹਾ ਆਸੇ-ਪਾਸੇ, ਤੁਸੀਂ ਉਹਦੇ ਬਾਰੇ ਦੱਸਣਾ ਪਸੰਦ ਕਰਦੇ ਆ, ਤਾਂ ਤੁਸੀਂ ਜਿੰਨੇ ਵੀ ਨਿਊਜ਼ ਚੈਨਲ ਆ ਪੰਜਾਬ 'ਚ, ਤੁਸੀਂ ਨਿਊਜ਼ ਚੈਨਲਾਂ ਜਾਓ, ਉਹਨਾਂ ਦੇ ਥੱਲੇ ਦੇਖੋ ਕਿੰਨੇ ਲੋਕ ਕਮੈਂਟ ਕਰਦੇ ਆ, ਲੱਖਾਂ ਦੇ ਹਿਸਾਬ ਨਾਲ ਲੋਕ ਲਾਈਕ ਕਰਦੇ ਆ, ਉਹਨਾਂ ਨੂੰ add friend, add friend, add friend ਕਰੋ।
ਦਸ ਦਿਨ ਕੀ, ਪੰਜ ਦਿਨਾਂ ਦੇ ਵਿੱਚ ਤੁਸੀਂ ਪੰਜ ਹਜ਼ਾਰ ਪੂਰਾ ਕਰ ਲਓਗੇ, ਠੀਕ ਆ। ਨਾਲੇ ਉਹ ਲੋਕ ਐਕਟਿਵ ਹੁੰਦੇ ਆ। ਤਾਂ ਜਦੋਂ ਹੁਣ ਜਿਸ ਤਰ੍ਹਾਂ ਦਾ ਤੁਸੀਂ ਕੰਟੈਂਟ ਬਣਾਉਣਾ ਗਾ, ਜਿਸ ਤਰ੍ਹਾਂ ਦੇ ਵੀਡੀਓ ਤੁਸੀਂ ਬਣਾਉਣੇ ਆ, ਉਸ ਤਰ੍ਹਾਂ ਦੇ ਲੋਕ ਤੁਹਾਡੇ ਕੋਲ ਆ ਗਏ ਆ ਪੰਜ ਹਜ਼ਾਰ, ਠੀਕ ਆ। ਤਾਂ ਤੁਸੀਂ ਜਦੋਂ ਵੀਡੀਓ ਪਾਓਗੇ ਉਹ ਚੱਲਣੀ ਚੱਲਣੀ ਆ, ਉਹਨੂੰ ਕੋਈ ਰੋਕ ਨਹੀਂ ਸਕਦਾ ਗਾ। ਚੱਲਣੀ ਚੱਲਣੀ ਪਲੱਸ ਸ਼ੇਅਰ ਹੋਊਗੀ। ਤੇ ਉਹ ਵੀਡੀਓ ਤੁਸੀਂ ਮੈਨੂੰ ਦੱਸਣਾ ਗਾ ਉਹ ਕਿਹੜੀ ਆ, ਮੈਂ ਤੁਹਾਡਾ ਫ੍ਰੀ ਦੇ ਵਿੱਚ ਪ੍ਰਮੋਸ਼ਨ ਕਰੂੰਗਾ। ਮੇਰੇ ਕੋਲ ਸੱਤ ਪੇਜ ਆ ਜਿਹੜੇ ਮੋਨੋਟਾਈਜ਼ ਆ, ਤੁਹਾਨੂੰ ਡਬਲ ਬੂਸਟ ਮਿਲੂਗਾ ਫ੍ਰੀ ਦੇ ਵਿੱਚ। ਸੁਣੀ ਚੱਲੋ ਗੱਲ, ਮੈਂ ਅੱਗੇ ਕੀ ਦੱਸ ਦਾਂਗਾ। YouTube ਦਾ ਕੋਈ ਮੁਕਾਬਲਾ ਨਹੀਂ, YouTube fail ਆ ਜਮਾ Facebook ਦੇ ਮੂਹਰੇ, ਠੀਕ ਆ। ਤੁਸੀਂ ਨਵੀਂ ਪ੍ਰੋਫਾਈਲ, ਫਿਰ ਤੋਂ ਰਿਪੀਟ ਕਰਦਾ, ਨਵੀਂ ਪ੍ਰੋਫਾਈਲ ਬਣਾਉਣੀ ਆ, ਤੁਸੀਂ ਉਹ ਲੋਕ ਐਡ ਕਰਨੇ ਆ, ਉਹਦੇ ਤੇ ਫਰੈਂਡ ਬਣਾਉਣੇ ਆ, ਐਵੇਂ ਨਹੀਂ ਹਰ ਇੱਕ ਨੂੰ ਐਡ ਫਰੈਂਡ ਕਰੀ ਜਾਣਾਗਾ। ਤੁਸੀਂ ਉਹ ਲੋਕ ਐਡ ਕਰਨੇ ਆ ਜਿਸ ਤਰ੍ਹਾਂ ਦੇ ਵੀਡੀਓ ਤੁਸੀਂ ਬਣਾਉਣੇ ਆ, ਦਿਖਾਉਣੇ ਆ। ਜੇ ਤੁਸੀਂ ਨਿਊਜ਼ ਵਾਲੇ ਆ ਤਾਂ ਨਿਊਜ਼ ਚੈਨਲਾਂ ਥੱਲੇ ਜਿਹੜੇ ਕਮੈਂਟ ਆ ਉਹਨਾਂ ਨੂੰ ਫਰੈਂਡ ਬਣਾਓ। ਜੇ ਤੁਸੀਂ ਫੈਮਿਲੀ ਮੂਵੀ ਵਾਲੇ ਆ ਜਾਂ ਦੇਵਗਨ ਫੈਮਿਲੀ, ਉਹਨਾਂ ਨੂੰ ਕਰੋ। ਜੇ ਤੁਸੀਂ ਫੈਕਟ ਦੱਸਣੇ ਆ ਜੋ ਟੀਵੀ ਜਾਂ ਇਹਨਾਂ ਨੂੰ ਕਰੋ, ਠੀਕ ਹੈ। ਗੱਲ ਇਸ ਤੱਕ ਸਮਝ ਆ ਗਈ ਸਾਰੀ? ਯਾਨੀ ਕਿ ਤੁਹਾਡੇ ਕੋਲ ਆਡੀਅੰਸ ਉਹ ਆ ਜਿਹੜੀਆਂ ਤੁਸੀਂ ਵੀਡੀਓ ਬਣਾਉਣੀ ਆ। ਜਦੋਂ ਤੁਹਾਡੇ ਪੰਜ ਹਜ਼ਾਰ ਫਰੈਂਡ ਪੂਰੇ ਹੋ ਗਏ ਤਾਂ ਤੁਸੀਂ ਥ੍ਰੀ ਡਾਟ ਤੇ ਆਉਣਾ, ਪ੍ਰੋਫਾਈਲ ਆਪਦੀ ਖੋਲ੍ਹ ਕੇ ਥ੍ਰੀ ਡਾਟ ਤੇ ਆ ਕੇ ਪ੍ਰੋਫੈਸ਼ਨਲ ਮੋਡ ਦੇ ਵਿੱਚ ਚੇਂਜ ਕਰ ਦੇਣਾ ਆਪਦੀ ਪ੍ਰੋਫਾਈਲ ਨੂੰ, ਤਾਂ ਉਹਨੇ ਬਣ ਜਾਣਾਗਾ ਪੇਜ, ਠੀਕ ਆ। ਜੇ ਤੁਸੀਂ ਪੇਜ ਬਣਾਓਗੇ, ਡਾਇਰੈਕਟ ਪੇਜ ਬਣਾਓਗੇ, ਉਹ ਜ਼ੀਰੋ ਤੋਂ ਸ਼ੁਰੂ ਹੋਊਗਾ। ਤੁਹਾਡੇ ਕੋਲੇ ਕੋਈ ਆਡੀਅੰਸ ਨਹੀਂ ਹੋਣੀਗੀ ਤੁਹਾਡੇ ਇੰਟਰਸਟ ਵਾਲੀ, ਜਿਹੜੀ ਤੁਹਾਨੂੰ ਜਾਣਦੀ ਹੋਵੇ, ਜਿਹੜੀਆਂ ਤੁਹਾਡੀਆਂ ਵੀਡੀਓ ਦੇਖੇ, ਕੋਈ ਆਡੀਅੰਸ ਨਹੀਂ ਹੋਣੀ ਨਾ। ਕਲੀਅਰ ਆ ਨਾ ਇਹ ਗੱਲ? ਤਾਂ ਜਿੱਥੇ ਪੰਜ ਹਜ਼ਾਰ ਫੋਲੋਅਰ ਚਾਹੀਦੇ ਹੁੰਦੇ ਆ ਇਨਸਟ੍ਰੀਮ ਐਡ ਲਈ, ਤਾਂ ਉੱਥੇ ਪ੍ਰੋਫਾਈਲ ਵਾਲੇ ਨੂੰ ਦਸ ਹਜ਼ਾਰ ਚਾਹੀਦੇ ਆ, ਪਲੱਸ ਉਹਦੇ ਕੋਲ ਬੈਨੀਫਿਟ ਕਿੰਨੇ ਵੱਡੇ ਆ, ਠੀਕ ਆ। ਸਮਝ ਰਹੇ ਨਾ ਮੈਂ ਕੀ ਕਹਿ ਰਿਹਾ? ਠੀਕ ਆ। ਇੱਥੋਂ ਹੁਣ ਤੁਸੀਂ ਸ਼ੁਰੂ ਕਰ ਦੇਣਾ ਗਾ। ਜੋ ਤੁਹਾਡਾ ਜੋ ਤੁਸੀਂ ਉਹਨੂੰ ਕੀਤਾ ਪ੍ਰੋਫੈਸ਼ਨਲ ਮੂਡ ਦੇ ਵਿੱਚ, ਫਿਰ ਤੁਸੀਂ ਕੁਛ ਸੈਟਿੰਗਾਂ ਦੇਖਣੀਆਂ ਏ। ਤੁਸੀਂ ਸਾਰਾ ਤੁਹਾਡਾ ਉਹ ਤਾਂ ਸਾਰਾ ਕੁਛ ਨਵਾਂ ਹੀ ਹੈ ਤੁਹਾਡੀ ਪ੍ਰੋਫਾਈਲ, ਫਿਰ ਤਾਂ ਕੋਈ ਲੋੜ ਨਹੀਂ ਹੈ ਨਾ, ਤੁਹਾਡਾ ਸਾਰਾ ਕੁਛ ਗਰੀਨ ਹੀ ਹੋਊਗਾ। ਵੈਸੇ ਇੱਧਰ ਵੀਡੀਓ ਚੱਲਦੀ ਹੋਊਗੀ, ਜਿਹਨੂੰ ਤੁਸੀਂ ਦੇਖ ਲਿਓ। ਤਾਂ ਜਦੋਂ ਤੁਸੀਂ ਵੀਡੀਓ ਪਾਉਣੀਆਂ ਸ਼ੁਰੂ ਕਰਤੀਆਂ, ਤੁਸੀਂ ਡੇਲੀ ਤੀਹ ਦਿਨ ਤੀਹ ਦਿਨ ਵੀਡੀਓ ਪਾਉਣੀਆਂ। ਤੀਹ ਦਿਨਾਂ ਦੇ ਵਿੱਚ ਇਹਨਾਂ ਦਾ ਜਿਹੜਾ ਐਲਗੋਰਿਦਮ ਕੀ ਕਹਿੰਦਾ ਹੈਗਾ, daily video, daily story, daily reel, reel video story, reel video story and ਕਦੇ ਕਦੇ ਕੁਛ ਪੋਸਟ ਕਰ ਦਿਆ ਕਰੋ ਲਿਖ ਕੇ। ਤਾਂ ਉਹਦੇ ਵਿੱਚ ਜਿਹੜਾ ਪ੍ਰੋਫੈਸ਼ਨਲ ਡੈਸ਼ਬੋਰਡ ਹੁੰਦਾ, ਉਹਦੇ ਵਿੱਚ ਤੁਸੀਂ ਚੈੱਕ ਕਰਦੇ ਰਹਿਣਾ ਗਾ ਤੁਹਾਡੀ ਪ੍ਰੋਫਾਈਲ ਦੇ ਵਿੱਚ ਕੋਈ ਇਸ਼ੂ ਤਾਂ ਨਹੀਂ ਹੈਗਾ, ਤੁਹਾਡੀ ਪ੍ਰੋਫਾਈਲ ਰੈਕਮੈਂਡੇਬਲ ਆ, ਠੀਕ ਆ। ਪਲੱਸ ਜਿਹੜੀ ਚੀਜ਼ ਤੁਸੀਂ ਦੇਖਣੀ ਆ ਕਿ ਜਿਹੜੇ ਤੁਸੀਂ ਸੁਜੈਸ਼ਨ ਦੇ ਵਿੱਚ ਤੁਹਾਨੂੰ ਕੀ ਆ ਰਿਹਾ ਹੈਗਾ, ਮਤਲਬ ਜਿਹੜੇ ਜਿਹੜੇ ਲੋਕ ਤੁਹਾਡੀ ਵੀਡੀਓ ਦੇਖ ਕੇ ਜਾਂਦੇ ਆ ਉਹਨਾਂ ਨੂੰ ਤੁਸੀਂ ਇਨਵਾਈਟ ਭੇਜ ਸਕਦੇ ਆ ਮੈਟਾਸੋਇਟ ਲਾ ਕੇ, ਠੀਕ ਹੈ। ਉਹਦੇ ਵਿੱਚ ਮੈਂ ਕਹਿੰਦਾ ਤੁਸੀਂ ਤੀਹ ਦਿਨ ਵੀਡੀਓ ਪਾਏ ਨਾ, ਪਹਿਲੇ ਦਸਾਂ ਦਿਨਾਂ ਦੇ ਵਿੱਚ ਤੁਹਾਡੀ ਅਰਨਿੰਗ ਹੋ ਜਾਣੀ ਆ। ਤੇ ਉਹ ਕਿੰਨੀ ਹੋਣੀ ਜਿੰਨੀ ਮੈਂ ਤੁਹਾਨੂੰ ਸ਼ੁਰੂ ਦੇ ਵਿੱਚ ਦੱਸਿਆ ਸੀਗਾ। ਮੈਂ ਪਿਛਲੀ ਵੀਡੀਓ ਆਪਦੀ ਬਣਾਈ ਸੀਗੀ, ਸਾਰਾ ਕੁਝ ਦੱਸਿਆ ਸੀਗਾ ਮੇਰੀ ਕਿੰਨੀ ਅਰਨਿੰਗ ਹੁੰਦੀ ਆ, ਸਬੂਤ ਦਿਖਾਏ ਸੀਗੇ। ਤਾਂ ਹੁਣ ਤੁਹਾਨੂੰ ਤੁਸੀਂ ਮਤਲਬ ਕਿ ਜਿਸ ਨੂੰ ਵੀ ਕੋਈ ਕੁਐਸਚਨ ਆ, ਕੋਈ ਸਵਾਲ ਆ, ਕਮੈਂਟ ਰਾਈਟ ਡਾਊਨ ਕਰੋ, ਆਪਣਾ ਨੰਬਰ ਡਰੋਪ ਕਰੋ, ਮੈਂ ਤੁਹਾਨੂੰ ਕਾਲ ਕਰ ਦਾਂਗਾ। ਕਮੈਂਟ ਦੇ ਵਿੱਚ ਲਿਖੋ ਤੁਹਾਨੂੰ ਕਿਹੜੀ ਚੀਜ਼ ਸਮਝ ਨਹੀਂ ਲੱਗੀ ਜਾਂ ਕਿਹੜਾ ਤੁਹਾਡਾ ਸਵਾਲ ਆ ਫੇਸਬੁੱਕ ਦੇ ਬਾਰੇ। YouTube YouTube ਦਾ ਨਾਂ ਨਾ ਲਓ, YouTube ਦੇ ਵਿੱਚ ਤੁਸੀਂ ਪੈਸੇ ਨਹੀਂ ਕਮਾ ਸਕਦੇ ਗੇ। YouTube ਬਹੁਤ ਸਟ੍ਰਿਕਟ ਆ, ਇੰਨਾ ਜ਼ਿਆਦਾ ਸਟ੍ਰਿਕਟ ਆ, ਔਰ ਬਾਕੀ ਉੱਥੇ ਵੀਡੀਓ ਚੱਲਦੀਆਂ ਨਹੀਂ ਹੁਣ ਹੈਗੀਆਂ। ਇਹ ਮੇਰਾ ਨਿੱਜੀ ਤਜਰਬਾ ਹੈ, ਠੀਕ ਆ। ਮਤਲਬ ਕਿ ਸੌ ਸੌ ਵਿਊ ਜਿਹੜੇ ਜਿਹੜੀਆਂ ਕਿ ਫੇਸਬੁੱਕ 'ਤੇ ਲੱਖਾਂ 'ਚ ਜਾਂਦੀਆਂ, ਬਾਕੀ ਪੈਸੇ ਵੀ ਘੱਟ ਦਿੰਦੇ ਆ ਉਹ। ਪਹਿਲਾਂ ਇੱਕ ਸਮਾਂ ਹੁੰਦਾ ਸੀ ਜਦੋਂ YouTube main app ਹੁੰਦੀ ਸੀਗੀ, ਕਿਸੇ ਵੀ ਫੋਨ ਦੇ ਵਿੱਚ ਵੀਡੀਓ ਦੇਖਣ ਦਾ ਮਾਧਿਅਮ ਇਹੀ ਹੁੰਦਾ ਸੀ, ਪਰ ਅੱਜ ਕੱਲ੍ਹ ਐਸਾ ਨਹੀਂ ਹੈਗਾ। ਇਹਨੂੰ ਪਿੱਛੇ ਛੱਡ ਗਈਆਂ ਐਪਾਂ ਸਾਰੀਆਂ YouTube ਨੂੰ। ਤੁਸੀਂ ਫੇਸਬੁੱਕ ਵੱਲ ਆਓ, ਧੜਾ ਧੜ ਪੈਸੇ ਆ, ਅੰਨ੍ਹੇਵਾਹ ਪੈਸੇ, ਠੀਕ ਆ। ਕੋਈ ਵੀ ਸਵਾਲ ਆ ਕਮੈਂਟ ਕਰੋ ਬੇਝਿਜਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਕੰਟੈਂਟ। ਜੇ ਤੁਸੀਂ ਸ਼ੇਅਰ ਕਰੋਗੇ ਤਾਂ ਮੈਂ ਹੋਰ ਵੀਡੀਓ ਬਣਾਉਂਗਾ ਫੇਸਬੁੱਕ ਦੇ ਨਾਲ ਰਿਲੇਟਿਵ, ਕੱਲੀ ਕੱਲੀ ਗੱਲ ਨਾਲ ਡੈਮੋ ਰੱਖ ਕੇ ਤੁਹਾਨੂੰ ਚੰਗੀ ਤਰ੍ਹਾਂ ਬਣਾ ਕੇ ਦਿਖਾ ਦੂੰਗਾ, ਠੀਕ ਹੈ ਜੀ। ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ। ਜੇ ਤੁਹਾਨੂੰ ਇਸ ਤਰ੍ਹਾਂ ਦੀ ਨੌਲੇਜ ਪਸੰਦ ਆ ਤਾਂ ਪੇਜ ਨੂੰ ਫੋਲੋ ਕਰ ਲਿਓ। YouTube channel ਹੈਗਾ Punjabi Status Guru, Instagram ਸਭ ਜਗ੍ਹਾ ਮੈਂ ਹੈਗਾ ਹੈ, ਠੀਕ ਹੈ। ਮਿਲਦਾ ਆਪਾਂ ਨੈਕਸਟ ਵੀਡੀਓ ਦੇ ਵਿੱਚ।